ਲੋ ਵੀ ਮਿੱਤਰੋ, ਫੇਰ ਆ ਗਏ ਆਪਾਂ ਖਾਲਸਾ ਪੈਸਟੀਸਾਈਡ ਸੰਗਰੂਰ। ਕੌਣ ਨਹੀਂ ਜਾਣਦਾ ਖਾਲਸਾ ਪੈਸਟੀਸਾਈਡ ਨੂੰ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਦਵਾਈਆਂ ਪਹੁੰਚਾਤੀਆਂ, ਦਵਾਈਆਂ ਵੀ ਬਿਲਕੁਲ ਜਾਇਜ਼ ਰੇਟ ਦੇ ਵਿੱਚ, ਤੇ ਕਿਸਾਨਾਂ ਦਾ ਬਹੁਤ ਜ਼ਿਆਦਾ ਫਾਇਦਾ ਕੀਤਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਠੀਕ ਠਾਕ?
ਮੈਂ ਸਹੀ ਗੱਲ ਕਹੀ ਹੈ ਜੀ?
ਹਾਂ, ਜਮਾ ਸਹੀ ਆ ਬਾਈ।
ਪੂਰੇ ਪੰਜਾਬ 'ਚ ਆਪਾਂ ਦਵਾਈਆਂ ਪਹੁੰਚਾਤੀਆਂ, ਦਵਾ- ਦਵਾਈਆਂ ਵੀ ਜਾਇਜ਼ ਰੇਟ ਦੇ ਵਿੱਚ।
ਪਹੁੰਚਾਤੀਆਂ ਬਾਈ, ਪਹੁੰਚਾਤੀਆਂ ਜਮਾ ਜਾਇਜ਼ ਰੇਟ 'ਚ ਬਾਈ। ਜਿਵੇਂ ਬਾਈ ਨੇ ਪਹਿਲਾਂ ਕਿਹਾ ਹੈਗਾ, ਆਪਾਂ ਹਜ਼ਾਰਾਂ ਦਾ ਨਹੀਂ ਲੱਖਾਂ ਦਾ ਫਾਇਦਾ ਕਰਦੇ ਆ ਲੋਕਾਂ ਦਾ ਬਾਈ।
ਹਾਂਜੀ।
ਆਪਾਂ ਨੇ ਐ ਮੰਨ ਕੇ ਚੱਲੋ ਬਾਈ, ਜੇ ਜ਼ਿਆਦੇ ਨਹੀਂ, ਜੇ ਆਪਾਂ ਸਾਰਾ ਪੰਜਾਬ ਨਹੀਂ ਕਹਿ ਸਕਦੇ ਤਾਂ ਅੱਧੇ ਤੋਂ ਜ਼ਿਆਦੇ ਤਾਂ ਕਵਰ ਕਰ ਹੀ ਲਿਆ ਬਾਈ ਆਪਾਂ ਨੇ।
ਤਾਂ ਅੱਧਾ ਪੰਜਾਬ ਤਾਂ। ਹਾਂ,
ਠੀਕ ਹੈ ਜੀ, ਜਿਵੇਂ ਦਸ ਚੋਂ ਲਾ ਲਓ ਤੁਸੀਂ ਅੱਠ ਪਰਸੈਂਟ, ਇੰਨਾ ਕੁ ਤਾਂ ਕਵਰ ਕਰ ਹੀ ਲਿਆ।
ਠੀਕ ਹੈ ਜੀ। ਲੋਕ ਕਿਸਾਨਾਂ ਦਾ ਵੀ ਫਾਇਦਾ ਕੀਤਾ ਹੈ।
ਪੂਰਾ ਫੁੱਲ ਫਾਇਦਾ ਕੀਤਾਗਾ ਬਾਈ, ਪੂਰਾ ਫੁੱਲ।
ਤੇ ਹੁਣ ਸੀਜ਼ਨ ਆ ਗਿਆ ਮੱਕੀ ਦਾ,
ਮੱਕੀ ਦਾ ਚੱਲ ਪਿਆ ਬਾਈ ਹੁਣ, ਉਹਦੇ ਵਾਸਤੇ ਬਾਈ ਆਪਣੇ ਲਵੇ ਸਭ ਤੋਂ ਪਹਿਲੀਆਂ 'ਚ ਜਿਹੜੇ ਆਪਾਂ ਕਿਸਾਨ ਭਰਾ ਸਪਰੇਅ ਕਰਦੇ ਨੇਗੇ ਵੀਰੇ, ਸਭ ਤੋਂ ਪਹਿਲੀਆਂ 'ਚ ਪੰਜ ਸੌ ਪੰਜ ਦਾ ਸਪਰੇਅ ਕਰਦੇ ਨੇਗੇ ਬਾਈ, ਕਿਉਂਕਿ ਜਦੋਂ ਮੱਕੀ ਪੰਦਰਾਂ ਵੀਹ ਦਿਨਾਂ ਦੀ ਹੁੰਦੀ ਆ, ਛੋਟੀ ਛੋਟੀ ਹੁੰਦੀ ਹੈਗੀ ਉਹ, ਉਹਦੇ ਤੇ ਸਭ ਤੋਂ ਪਹਿਲਾਂ ਸਪਰੇਅ ਆਉਂਦਾਗਾ ਪੰਜ ਸੌ ਪੰਜ ਦਾ।
ਉਹਦੇ ਵਾਸਤੇ ਕੀ ਪ੍ਰੋਡਕਟ ਆ ਗਏ? ਹੂੰ,
ਆਪਣੇ ਲਵੇ ਆਹ ਪਈ ਆ ਗਈ ਬਾਈ ਪੰਜ ਸੌ ਪੰਜ, ਠੀਕ ਹੈ ਜੀ। ਤੇ ਉਦੋਂ ਬਾਅਦ ਚ ਜਿਵੇਂ ਲਾ ਲਓ ਵੀ ਥੋੜਾ ਜਿਹਾ ਟੈਂਪਰੇਚਰ ਹੁੰਦਾਗਾ ਜਿਹੜਾ ਉਹ ਹੋ ਜਾਂਦਾ ਜ਼ਿਆਦਾ ਹਾਈ ਹੋ ਜਾਂਦਾਗਾ, ਤੇ ਉਦੋਂ ਬਾਅਦ ਚ ਜਿਹੜਾ ਸਪਰੇਅ ਕੰਮ ਕਰਨਾ ਸੁੰਡੀ ਤੋਂ, ਉਹ ਜਾਂ ਤਾਂ ਇਹ ਨਹੀਂ ਕਰਨਾਗਾ ਬਾਈ। ਸਨੇਕ ਪਈ ਆਪਣੇ ਲਵੇ ਇੱਕ ਮੋੜ ਨੌ ਪਈ ਆ ਗਈ ਬਾਈ ਇਹ, ਠੀਕ ਹੈ ਜੀ। ਇਹਦੇ ਬਹੁਤ ਸੋਹਣੇ ਰਿਜ਼ਲਟ ਨੇਗੇ। ਤੇ ਇੱਕ ਆ ਗਈ ਆਪਣੇ ਲਵੇ ਆਹ ਪਈ ਆ ਗਈ ਬਾਈ ਕੋਰਾਜਨ, ਪੂਰੇ ਸਿਰੇ ਦੇ ਰਿਜ਼ਲਟ ਇਹਦੇ ਨੇਗੇ ਵੀਰੇ। ਤੇ ਇੱਕ ਆ ਗਈ ਆਪਣੇ ਲਵੇ ਸੁਮੀਟੋਮੋ ਦੀ ਕੋਰਾਜਨ, ਠੀਕ ਹੈ ਜੀ।
ਠੀਕ ਹੈ,
ਤੇ ਇੱਕ ਆਪਣੇ ਲਵੇ ਆਹ ਪ੍ਰੋਡਕਟ ਆ ਗਿਆ ਬਾਈ ਅਲਫਾ ਮੈਥਰੀਨ ਦਸ ਪਰਸੈਂਟ। ਇਹਨੇ ਨਾਲੇ ਤਾਂ ਮੌਕੇ ਤੇ ਬਾਈ ਸੁੰਡੀ ਮਾਰਨੀ ਆ, ਨਾਲੇ ਇਹਦਾ ਲੰਬਾ ਰਿਜ਼ਲਟ ਆ, ਵੀਹ ਤੋਂ ਬਾਈ ਦਿਨ ਦਾ ਰਿਜ਼ਲਟ ਇਹਦਾ ਹੈਗਾ ਮੱਕੀ ਤੇ ਬਾਈ, ਵੀਹ ਤੋਂ ਬਾਈ ਦਿਨ ਦਾ ਇਹਦੇ ਪੂਰੇ ਟੌਪ ਦੇ ਰਿਜ਼ਲਟ ਨੇਗੇ ਬਾਈ।
ਵੀਹ ਤੋਂ ਬਾਈ ਦਿਨਾਂ ਦਾ।
ਜਿਵੇਂ ਐਂ ਲਾ ਲਓ ਬਾਈ, ਇਹਦੇ ਨਾਲ ਵੀ ਪੰਜ ਸੌ ਪੰਜ ਪੈਂਦੀ ਆਗੀ, ਜਦੋਂ ਆਪਾਂ ਇਹਦਾ ਸਪਰੇਅ ਵੀ ਕਰ ਦਿਆਂਗੇ, ਇਹਦੇ ਨਾਲ ਵੀ ਪੰਜ ਸੌ ਪੰਜ ਪਊ, ਇਹਦੇ ਨਾਲ ਵੀ ਪੰਜ ਸੌ ਪੰਜ ਪਊ।
ਠੀਕ ਹੈ ਜੀ।
ਇਹਨੇ ਬਾਈ ਇਕੱਲੇ ਨਹੀਂ ਛਿੜਕਿਆ ਜਾਣਾ। ਤੇ ਉਦੋਂ ਬਾਅਦ ਚ ਲਾ ਲਓ ਬਾਈ, ਜਿਵੇਂ ਹੁਣ ਮੱਕੀਆਂ ਤੇ ਇਹਦਾ ਹੋ ਗਈ ਆਪਣੀ ਸੁੰਡੀ ਵਾਲੀ, ਤੇ ਇੱਕ ਹੁਣ ਆ ਗਈ ਆਪਣੇ ਲਵੇ ਗਰੋਥ ਵਾਲੇ ਸਪਰੇਅ ਦੀ ਲੋੜ ਬਾਈ, ਸੁੰਡੀ ਨੂੰ ਜਿਹੜੀ ਲੋੜ ਪੈਂਦੀ ਆ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਉਹ ਆਪਣੇ ਲਵੇ ਆਹ ਪਿਆਗਾ ਜ਼ੀਰੋ ਪੁਆਇੰਟ ਇੱਕ ਪਰਸੈਂਟ ਟ੍ਰਾਈਕੋਂਟਰੋਲ ਆ ਗਿਆ, ਜਬਰੈਲਿਕ ਐਸਿਡ ਆ ਗਿਆ ਬਾਈ ਆਪਣੇ ਲਵੇ, ਤੇ ਆਹ ਪਿਆ ਗਾ, ਇਹ ਇੱਕ ਕਿੱਲੇ ਤੇ ਇੱਕ ਡੱਬਾ ਪਊਗਾ। ਇਹਦੇ ਵਿੱਚ ਸਾਰੇ ਤੱਤ ਆ ਗਏ, manganese, zinc, ferrous, magnesium, sulphur, copper, bacteria, ਸਾਰੇ ਤੱਤ ਨੇ ਬਾਈ, ਠੀਕ ਹੈ ਜੀ। ਇੱਕੋ ਜੈਮ ਆ ਗਿਆ ਬਾਈ ਜਿਵੇਂ। ਤੇ ਉਦੋਂ ਬਾਅਦ ਚ ਆ ਗਿਆ, ਰੱਬ ਤੁਹਾਡਾ ਭਲਾ ਕਰੇ, ਇੱਥੇ ਜੇ ਪਿਆ ਆਹ ਪਿਆਗਾ ਬਾਈ, ਇਹ ਆ ਗਿਆ ਬਾਈ ਆਪਣੇ ਲਵੇ ਚਮਤਕਾਰ ਗੋਲਡ। ਇਹਨੇ ਕਣਕ ਤੇ ਪੂਰੀ ਫੁੱਲ ਧੱਕ ਪਾਤੀ ਬੱਬਰ ਸ਼ੇਰ ਨੇ ਬਾਈ।
ਚਮਤਕਾਰ।
ਉਹ ਕਿਵੇਂ ਪੰਦਰਾਂ ਪੰਦਰਾਂ ਵੀਹ ਵੀਹ ਮਣ ਦਾ ਰਿਜ਼ਲਟ ਕਣਕ ਵੱਧ ਕੱਢੀ ਹੈਗੀ ਨੇ ਇੱਕ ਕਿੱਲੇ ਚੋਂ।
ਇੱਕ ਕਿੱਲੇ ਤੋਂ
ਬਹੁਤ ਸੋਹਣੇ ਰਿਜ਼ਲਟ ਆਏ ਨੇਗੇ ਬਾਈ ਇਹਦੇ ਤਾਂ ਪੂਰੇ ਟੌਪ ਦੇ।
ਚਮਤਕਾਰ ਕਰਿਆ ਆ ਕਣਕ ਤੇ।
ਪੂਰਾ ਚਮ ਜਿਵੇਂ ਤੁਸੀਂ ਉਦੋਂ ਕਹਿੰਦੇ ਸੀਗੇ ਵੀ ਚਮਤਕਾਰ ਨੇ ਚਮਤਕਾਰੀ ਕਰਨਾ, ਤਾਂ ਬਾਈ ਵੀਡੀਓ ਕਿਹਾ ਸੀਗਾ ਉਦੋਂ, ਉਹ ਸੱਚੀਓ ਚਮਤਕਾਰ ਕਰਤਾ ਬਾਈ ਇਹਨੇ।
ਹੂੰ।
ਠੀਕ ਹੈ ਜੀ। ਇਹ ਐ ਮੰਨ ਕੇ ਚੱਲੋ ਵੀ ਜਿਹੜਾ ਲੀਟਰ ਹੈਗਾ, ਇਹ ਛੇ ਕਿੱਲਿਆਂ ਦਾ ਲੀਟਰ ਹੈਗਾ ਛੋਟਾ, ਇਹ ਅੱਧੇ ਲੀਟਰ ਦੀ ਪੈਕਿੰਗ ਆ, ਇਹ ਤਿੰਨ ਕਿੱਲਿਆਂ ਦੇ ਪੈਣੀਆਂ।
ਠੀਕ ਹੈ ਜੀ।
ਸਿਰਫ ਕਿੰਨੇ ਰੁਪਈਆਂ ਦਾ? ਦੋ ਸੌ ਛਿਆਹਠ ਰੁਪਏ ਕਿੱਲਾ ਪੈਣੀਆਂ ਪੈਸਿਆਂ 'ਚ, ਇੱਕ ਸੌ ਛਿਆਹਠ ਐਮ ਐਲ ਕਿੱਲੇ ਦੀ ਡੋਜ਼ ਪੈਣੀ ਆ ਗਈ ਬਾਈ। ਠੀਕ ਹੈ ਜੀ। ਜਿਹੜੇ ਤਾਂ ਇੰਜਣ ਵਾਲੇ ਢੋਲੇ ਨੇਗੇ, ਉਹ ਚਾਰ ਲਾ ਲਓ ਚਾਹੇ ਪੰਜ ਲਾ ਲਓ, ਜਿਹੜੀਆਂ ਬੈਟਰੀ ਵਾਲੀਆਂ ਢੋਲੀਆਂ ਨੇ ਉਹ ਪੰਜ ਲਾ ਦਿਓ ਚਾਹੇ ਛੇ ਲਾ ਦਿਓ ਬਾਈ। ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਸੋਹਣੇ ਰਿਜ਼ਲਟ ਨੇ ਬਾਈ ਇਹਦੇ। ਤੇ ਹੁਣ ਜਿਵੇਂ ਮੱਕੀਆਂ ਦਾ ਜਿਹੜਾ ਦੌਰ ਜਿਹਾ ਚੱਲ ਰਿਹਾ ਹੈਗਾ ਬਾਈ, ਮੱਕੀਆਂ ਅੜੀਆਂ ਜੀਆਂ ਪਈਆਂ ਨੇਗੀਆਂ, ਤੇ ਉਹਦੇ ਤੋਂ ਬਾਈ ਪਤਾ ਕੀ ਚੀਜ਼ ਆ ਗਈ, ਜਿਵੇਂ ਹੁਣ ਪੀਲਕ ਜੀ ਤੇ ਹੋਈਆਂ ਪਈਆਂ ਨੇਗੀਆਂ, ਇੱਕ ਕਿਲੋ ਬਾਰਾਂ ਤਰੇਹਠ ਫੰਗੀ ਸਾਈਡ ਬਾਈ, ਇੱਕ ਲੀਟਰ ਇਹਦਾ ਬਾਈ, ਐ ਮੰਨ ਲਾ ਅੱਧਾ ਲੀਟਰ ਇਹਦਾ ਬਾਈ ਤਿੰਨ ਕਿੱਲਿਆਂ ਤੇ, ਤਿੰਨ ਕਿੱਲਿਆਂ ਦਾ ਇਹ ਹੋ ਗਿਆ, ਅੱਧਾ ਲੀਟਰ ਇਹ ਹੋ ਗਿਆ ਬਾਈ ਆਪਣੇ ਲਵੇ।
ਹਾਂਜੀ। ਚਮਤਕਾਰ।
ਤੇ ਇਹਦਾ ਬਾਈ ਫੰਗੀ ਸਾਈਡ ਹੈਗਾ ਇਹ। ਇਹਨੇ ਕੀ ਕਰਨਾ, ਜਿਵੇਂ ਮੱਕੀ ਪੀਲੀ ਜੀ ਹੋਈ ਪਈ ਆ ਗਈ ਬਾਈ, ਇਹਨੇ ਪੀਲਕ ਹਟਾਉਣੀ ਆ ਗਈ, ਤੇ ਜਿਵੇਂ ਅੜੀ ਪਈ ਆ ਗਈ ਬਾਈ, ਐਂ ਕਰ ਦੇਣੀ ਆ ਗਈ, ਭੈਣ ਚੋ ਮੱਕੀ ਦੀ ਬਾਈ ਜਾਨ ਬਣਾ ਦੂਗੀ ਇਹ। ਠੀਕ ਹੈ ਜੀ।
ਠੀਕ ਹੈ ਜੀ।
ਪੂਰੇ ਸਿਰੇ ਦੇ ਰਿਜ਼ਲਟ ਨੇ, ਡੰਚ ਕਾਲੀ ਮੱਕੀ ਨੂੰ ਕਰ ਦੂਗਾ ਬਾਈ ਇਹ। ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਉਸ ਤੋਂ ਬਾਅਦ ਜਿਵੇਂ ਹੁਣ ਸਪਰੇਅ ਚੱਲੂਗਾ ਕੱਖਾਂ ਵਾਲੀ ਦਾ ਚੱਲੂਗਾ ਬਾਈ ਮੱਕੀ ਤੇ, ਕੱਖਾਂ ਵਾਲੀ ਆ ਗਿਆ ਆਪਣੇ ਲਵੇ ਲੌਡਸ ਵਾਲਾ ਸਾਲਟ, ਇੱਕ ਪੀਸ ਆਹ ਪਊਗਾ, ਅੱਧਾ ਕਿਲੋ ਇਹ ਪਊਗਾ ਬਾਈ।
ਹਾਂਜੀ। ਠੀਕ ਹੈ ਜੀ।
ਇਹ ਆ ਗਈ ਆਪਣੇ ਲਵੇ ਕੱਖਾਂ ਵਾਸਤੇ। ਠੀਕ ਹੈ ਜੀ। ਤੇ ਬਾਕੀ ਬਾਈ ਆਪਣੇ ਲਵੇ ਜਿਹੜੀ ਆਹ ਚੀਜ਼ ਦੀ ਗੱਲ ਕਰਦੇ ਆਂ ਬਾਈ, ਇਹ ਤੁਸੀਂ ਇਹ ਆਪਣੇ ਨਾਲ ਫੋਨ ਤੇ ਤੁਸੀਂ ਗੱਲ ਕਰ ਲਿਓ, ਇਹਦਾ ਵੀ ਰੇਟ ਤੁਹਾਨੂੰ ਦੱਸਦਾ, ਬਾਕੀ ਸਾਰੇ ਮਾਲ ਦਾ ਹੀ ਰੇਟ ਫੋਨ ਤੇ ਹੀ ਦੱਸਾਂਗੇ ਬਾਈ।
ਠੀਕ ਹੈ ਜੀ। ਚਮਤਕਾਰ।
ਉਹ ਇੱਕ ਵਾਰੀ ਇਹਦਾ ਅਸੀਂ ਤੁਹਾਨੂੰ ਮੋਟਾ ਮੋਟਾ ਜਿਹਾ ਬੋਲਤਾ ਵੀ ਦੋ ਸੌ ਛਿਆਹਠ ਰੁਪਏ ਕਿੱਲਾ ਪਊਗਾ।
ਠੀਕ ਹੈ ਜੀ।
ਠੀਕ ਆ ਬਾਈ। ਇਹ ਦੀਗਾ ਆਪਣੇ ਪ੍ਰੋਡਕਟ ਸਾਰੇ।
ਠੀਕ ਹੈ ਜੀ।
ਤੇ ਬਾਕੀ ਵੀਰੇ ਇੱਕ ਆਪਣੇ ਲਵੇ ਹੋਰ ਪ੍ਰੋਡਕਟ ਆ ਗਿਆ, ਜਿਹਦੇ ਤੇ ਜਿਵੇਂ ਆਪਣਾ ਮੱਕੀ ਆ ਗਈ, ਮੱਕੀ ਤੇ ਸਿਉਂਕ ਸੁੰਡ ਦੀ ਜ਼ਿਆਦਾ ਸ਼ਿਕਾਇਤ ਆਉਂਦੀ ਹੈਗੀ ਹਨਾ, ਉਹ ਬਾਈ ਆਪਣੇ ਲਵੇ ਆ ਆ ਗਿਆ ਉੱਤਮ ਗੋਲਡ।
ਹਾਂਜੀ।
ਇਹਨੇ ਹਾਂ ਇਹਨੇ ਤਿੰਨ ਕਿਲੋ ਇਹਦਾ ਬਾਈ ਸਿੱਟਾ ਦੇਣਾਗਾ ਮਿੱਟੀ ਚ ਰਲਾ ਕੇ ਮੱਕੀ ਚ।
ਉੱਤਮ ਗੋਲਡ। ਮੱਕੀ ਦੇ ਵਿੱਚ।
ਹਾਂ ਜੀ, ਨਾਲ ਅੱਧਾ ਕਿਲੋ ਆਹ ਪਾ ਲਿਓ ਬਾਈ, ਫੰਗੀ ਸਾਈਡ ਪਾ ਲਿਓ ਨਾਲ।
ਠੀਕ ਹੈ ਜੀ।
ਤਿੰਨ ਕਿਲੋ ਇਹ, ਅੱਧਾ ਕਿਲੋ ਇਹ ਬਾਈ।
ਹਾਂਜੀ।
ਇਹਦਾ ਵੀ ਪੂਰੇ ਜ਼ਬਰਦਸਤ ਰਿਜ਼ਲਟ ਨੇਗੇ ਬਾਈ, ਪੂਰੇ ਟੌਪ ਦੇ। ਮੱਕੀ ਦਾ ਟਾਂਡਾ ਬਾਈ ਇੰਨਾ ਇੰਨਾ ਮੋਟਾ ਕਰ ਦੂਗੀ ਇਹ।
ਠੀਕ ਹੈ ਜੀ।
ਇੱਕ ਵਾਰੀ ਜ਼ਰੂਰ ਵਰਤ ਕੇ ਦੇਖੋ ਬਾਈ, ਇਹਦਾ ਰੇਟ ਮੇਰੇ ਨਾਲ ਫੋਨ ਤੇ ਗੱਲ ਕਰ ਲਿਓ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਆਨਲਾਈਨ ਡਿਲੀਵਰੀ?
ਆਨਲਾਈਨ ਡਿਲੀਵਰੀ ਬਾਈ ਆਪਣੀ ਐ ਮੰਨ ਕੇ ਚੱਲੋ ਵੀ ਸਾਰੇ ਪੰਜਾਬ 'ਚ ਫ੍ਰੀ ਆ ਬਾਈ।
ਠੀਕ ਹੈ ਜੀ।
ਠੀਕ ਹੈ ਜੀ।
ਮਤਲਬ ਕਿੰਨਾ ਕੁ ਮਤਲਬ ਹੋਣਾ ਚਾਹੀਦਾ ਬਜਟ?
ਉਹ ਜਿਹੜਾ ਇਹਦਾ ਚਾਰਜ ਆ ਬਾਈ, ਐ ਮੰਨ ਲਓ ਵੀ ਜਿਹੜਾ ਆਪਣਾ ਉਹ ਹੈਗਾ ਵੀ ਕਿੰਨੇ ਤੱਕ ਦੀ ਡਿਲੀਵਰੀ ਹੋਣੀ ਚਾਹੀਦੀ ਆ, ਦਸ ਤੋਂ ਪੰਦਰਾਂ ਹਜ਼ਾਰ ਤੱਕ ਦੀ ਬਾਈ।
ਹਾਂ, ਦਸ ਤੋਂ ਪੰਦਰਾਂ ਹਜ਼ਾਰ
ਜੇ ਦਸ ਤੋਂ ਪੰਦਰਾਂ ਹਜ਼ਾਰ ਤੱਕ ਦਾ ਮਾਲ ਹੋਊਗਾ ਤਾਂ ਡਿਲੀਵਰੀ ਕਰਾਂਗੇ ਬਾਈ ਆਪਾਂ।
ਤੇ ਪੰਜਾਹ ਪਰਸੈਂਟ ਪੇਮੈਂਟ ਪਹਿਲਾਂ।
ਪੰਜਾਹ ਪਰਸੈਂਟ ਪੇਮੈਂਟ ਪਹਿਲਾਂ ਕੀ, ਉਹ ਪਹਿਲਾਂ ਗੂਗਲ ਪੇ ਕਰੋ, ਅੱਧੀ ਪੇਮੈਂਟ ਉੱਥੇ ਗਏ ਨੂੰ ਸਾਡੇ ਬੰਦੇ ਨੂੰ ਫੜਾ ਦਿਓ।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਜਿਹੜਾ ਬਿੱਲ ਕਾਊਂਟਰ ਤੇ ਕੱਟ ਕੇ ਵਗ ਗਿਆ।
ਤੇ ਜਿਹੜਾ ਬਿੱਲ ਬਾਈ ਸਾਡੇ ਲਵੇ ਇੱਥੇ ਕਾਊਂਟਰ ਤੋਂ ਕੱਟ ਕੇ ਵਗ ਗਿਆ, ਉਹ ਉਵੇਂ ਹੀ ਰਹੂਗਾ ਬਾਈ, ਉਹਦੇ ਪੈਸੇ ਦੇਣੇ ਪੈਣਗੇ। ਮੇਰੇ ਨਾਲ ਗੱਲ ਸਾਡੇ ਬੰਦੇ ਨੂੰ ਗਏ ਨੂੰ ਨਾ ਉੱਥੇ ਬਾਈ ਕਹੋ ਵੀ ਐਂ ਕਰ ਲਓ ਬਾਗਾ, ਮੇਰੇ ਨਾਲ ਗੱਲ ਕਰ ਲਓ ਬਾਈ ਫੋਨ ਤੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਉਹ ਜਿਵੇਂ ਮੈਂ ਕਰਤਾ ਉਵੇਂ ਹੀ ਰਹੂਗਾ ਬਾਈ ਸਿਸਟਮ।
ਠੀਕ ਆ।
ਨਹੀਂ ਜਿਹੜੀ ਗੱਲ ਦਾ ਤੁਹਾਨੂੰ ਡਾਊਟ ਹੋਊ, ਮੇਰੇ ਨਾਲ ਆਪਦਾ ਕੰਪਲੀਟ ਕਰ ਲਓ, ਤੇ ਇਹ ਬੰਦੇ ਨੂੰ ਤੁਹਾਨੂੰ ਜਿਹੜਾ ਬਿੱਲ ਕੱਟ ਕੇ ਬਾਕੀ ਇਹਨੂੰ ਪੈਸੇ ਦੇਣੇ ਪੈਣਗੇ ਤੁਹਾਨੂੰ ਪੂਰੇ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਜਿੰਨੇ ਮਾਲ ਦੀ ਲੋੜ ਹੁੰਦੀ ਹੈ ਉਨਾ ਹੀ ਮਾਲ ਮੰਗਾ ਲਿਆ ਕਰੋ ਸਾਤੋਂ ਬਾਈ, ਫਿਰ ਬਾਅਦ ਚ ਵਾਪਸ ਚੱਕਣੀ ਬਹੁਤ ਔਖੀ ਆ ਬਾਈ। ਉਹ ਸਾਡਾ ਬੰਦਾ ਵਾਪਸ ਨਹੀਂ ਲਿਆਉਂਦਾ, ਉਹ ਉੱਥੇ ਛੱਡ ਕੇ ਆਊ, ਪੈਸੇ ਤੋਂ ਲੈ ਕੇ ਜਾਓ।
ਠੀਕ ਹੈ ਜੀ।
ਠੀਕ ਆ ਬਾਈ।
ਇੱਕ ਵਾਰੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਆ ਗਈ ਬਾਈ ਆਪਣੀ Khalsa pesticide, police line road, Sangrur. ਇੱਧਰੋਂ ਜਦੋਂ ਆਪਾਂ ਬਰਨਾਲਾ ਕੈਂਚੀ ਚੋਂ ਥੱਲੇ ਪੁਲ ਉਤਰਦੇ ਇੱਕ ਕਿਲੋਮੀਟਰ ਤੇ ਸੋਡੇ ਵਾਲੇ ਹੱਥ ਹੀ ਦੁਕਾਨ ਆ ਬਾਈ ਆਪਣੀ, ਬੱਗੂਆਣੇ ਗੇਟ ਲਵੇ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇੱਧਰੋਂ ਆ ਜਾਓ, ਜਦੋਂ ਬਡਰੁੱਖਾਂ ਵਾਲੇ ਪੁਲ ਤੇ ਥੱਲੋਂ ਦੀ ਆਉਂਦੇ ਹੋ ਤੁਸੀਂ ਸੰਗਰੂਰ ਕਨੀ ਦੀ, ਇੱਥੋਂ ਰੋਡ ਜਾਂਦਾਗਾ ਪੁਲ ਦੇ ਥੱਲੋਂ ਦੀ ਸੰਗਰੂਰ ਨੂੰ, ਉਹਦੇ ਸਾਹਮਣੇ ਬਾਈ ਆਪਣੀ ਦੁਕਾਨ ਤੇ ਨਾ ਢੋਲੀਆਂ ਟੰਗੀਆਂ ਹੋਈਆਂ ਨੇਗੀਆਂ ਸਪਰੇਅ ਵਾਲੀਆਂ, ਤੇ ਉਹਦੇ ਪਰਲੇ ਪਾਸੇ ਢੋਲੀਆਂ ਦੇ ਰੇਤੇ ਦੀ ਟਾਲ ਆ, ਉਹਦੇ ਆਪੋਜ਼ਿਟ ਆਪਣੀ ਦੁਕਾਨ ਆ।
ਹਾਂ। ਠੀਕ ਹੈ। ਤੇ ਬਾਕੀ
ਠੀਕ ਹੈ। ਇੱਧਰਲੇ ਬਾਈ ਬਡਰੁੱਖਾਂ ਵਾਲੇ ਪੁਲ ਦੇ ਥੱਲੋਂ ਦੀ ਜਦੋਂ ਆਪਾਂ ਆਉਨੇ ਆਗੇ ਸੰਗਰੂਰ ਨੂੰ, ਇੱਧਰੋਂ ਵੀ ਸਹੀ ਇੱਕ ਕਿਲੋਮੀਟਰ ਤੇ ਦੁਕਾਨ ਆ, ਇੱਕ ਇੱਕ ਕਿਲੋਮੀਟਰ ਤੋਂ ਦੁਕਾਨ ਆ ਬਾਈ ਆਪਣੀ।
ਦੋਨੇ ਪਾਸੇ ਇੱਕ ਇੱਕ ਕਿਲੋਮੀਟਰ।
ਬਾਕੀ ਆ ਕੇ ਫੋਨ ਕਰ ਲਿਓ, ਅਸੀਂ ਮੂਹਰੋਂ ਲੈ ਜਾਇਆ ਕਰਾਂਗੇ ਬਾਈ।
ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਤਾਂ ਕਰ ਲਿਓ ਸੰਪਰਕ। ਧੰਨਵਾਦ ਵੀਰੋ।